Animal protection foundation ਵੱਲੋਂ ਅੱਜ ਜਲੰਧਰ ਵਿਖੇ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਮੌਕੇ ਲੋੜਵੰਦ ਔਰਤਾਂ ਨੂੰ ਸਿਲਾਈ ਮਸ਼ੀਨਾਂ ਵੰਡੀਆਂ ਗਈਆਂ। ਇਸ ਮੌਕੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਚੰਦਨ ਗਰੇਵਾਲ, ਜਲੰਧਰ ਦੇ ਵਾਰਡ ਨੰਬਰ 18 ਤੋਂ councillor professor Kanwar Sartaj Singh, doctor Sushma Chawla, advocate Nikhil Sarin, doctor Rajat Kathuria, ਸਾਬਕਾ ਕੌਂਸਲਰ ਅਨੀਤਾ ਰਾਜਾ ਹਿਮਾਂਸ਼ੂ, ਅੰਜਨਾ ਓਹਰੀ ਮੁੱਖ ਮਹਿਮਾਨ ਵਜੋਂ ਮੌਜੂਦ ਰਹੇ। ਇਸ ਮੌਕੇ ਫੋਕ ਪੰਜਾਬ ਭੰਗੜਾ ਅਕੈਡਮੀ ਵੱਲੋਂ ਭੰਗੜੇ ਦੀ ਪੇਸ਼ਕਾਰੀ ਕੀਤੀ ਗਈ। ਇੱਥੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਚੰਦਨ ਗਰੇਵਾਲ ਅਤੇ ਵਾਰਡ ਨੰਬਰ 18 ਤੋਂ ਕੌਂਸਲਰ ਪ੍ਰੋਫੈਸਰ ਕੰਵਰ ਸਰਤਾਜ ਸਿੰਘ ਨੇ ਐਨੀਮਲ ਪ੍ਰੋਟੈਕਸ਼ਨ ਫਾਉਂਡੇਸ਼ਨ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ। ਐਨੀਮਲ ਪ੍ਰੋਟੈਕਸ਼ਨ ਫਾਉਂਡੇਸ਼ਨ ਦੇ ਪ੍ਰਧਾਨ ਯੂਵੀ ਸਿੰਘ ਅਤੇ ਉਪ ਪ੍ਰਧਾਨ ਜਸਪ੍ਰੀਤ ਕੌਰ ਸਿਆਲ ਨੇ ਦੱਸਿਆ ਕਿ ਮਹਿਲਾ ਸਸ਼ਕਤੀਕਰਨ ਵਾਸਤੇ ਇਹ ਉਪਰਾਲਾ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਮੌਕੇ ਤੇ ਕੀਤਾ ਗਿਆ ਹੈ। ਕੈਮਰਾਮੈਨ ਵਿਕਰਮ ਕੁਮਾਰ ਦੇ ਨਾਲ Rajesh Kumar ਦੀ ਰਿਪੋਰਟ, One News।
Mayor ਸਾਹਿਬ, ਹਾਂ ਸਾਹਿਬ,
ਰਾਜਾ ਬਾਬੂ।
ਐਕਸ। ਹੋਣੀ ਨਹੀਂ।
ਸਤਿ ਸ੍ਰੀ ਅਕਾਲ। ਮਾਈਕ ਦੀ ਥੋੜੀ ਜਿਹੀ ਟੈਕਨੀਕੈਲਿਟੀ ਦੇ ਕਾਰਨ ਮਾਈਕ ਅਵੇਲੇਬਲ ਨਹੀਂ ਹੈ, ਆਪਾਂ ਨੂੰ ਇੱਥੇ ਮੈਨੇਜ ਕਰਨਾ ਪਏਗਾ। ਇੱਕ ਵਾਰੀ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ, ਜ਼ੋਰਦਾਰ ਤਾਲੀਆਂ ਤੁਹਾਡੇ ਸਭ ਦੇ ਲਈ। ਮੈਂ ਆਰਜੇ ਹਿਮਾਂਸ਼ੂ ਰੇਡੀਓ ਸਿਟੀ ਤੋਂ ਐਂਡ ਏਬੀਐਫ ਗਰੁੱਪ ਵੱਲੋਂ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਕਰਦਾ। ਐਂਡ ਅੱਜ ਇੱਕ ਵੂਮਨਸ ਡੇ, ਹਰ ਡੇ ਵੂਮਨਸ ਦੇ ਨਾਮ ਹੈ, ਔਰਤਾਂ ਦੇ ਨਾਮ ਹੈ, ਦਿਨ ਰਾਤ ਦੁਪਹਿਰ ਸ਼ਾਮ ਤੋਂ ਇੱਕ ਸਪੈਸ਼ਲ ਇੱਕ ਡੇ ਜੋ ਅਲਾਟ।
ਪਹਿਲੇ ਸਾਡੇ ਕੋਲ ਆਈ ਸੀਗੀ, ਇਹਦੀ ਰੀੜ੍ਹ ਦੀ ਹੱਡੀ ਚਕਨਾਚੂਰ ਸੀਗੀ, ਕਈ ਮਲਟੀਪਲ ਜਗ੍ਹਾ ਤੋਂ ਟੁੱਟ ਚੁੱਕੀ ਸੀ। ਇਹ ਲੜਕੀ ਵਿਕਲਾਂਗ ਸੀਗੀ, ਬੈੱਡ ਤੋਂ ਤਾਂ ਉੱਠ
कमाओ, खूब तरक्की करो और हमारे साथ फिर आप मोढे के संग मोढा जोड़ो।
ਤੁਸੀਂ।
रहते कहाँ हो आप?
ਗੇਮ ਪਾਣੀ ਦੇਖੀ।
ਨੀਲਮ ਜੀ ਤੋਂ ਬਾਅਦ ਮੋਨਿਕਾ ਜੀ।
ਗਰੁੱਪ ਵੱਲੋਂ ਜੋ ਵੂਮਨਸ ਡੇ ਨੂੰ ਸਮਰਪਿਤ ਇਹ ਪ੍ਰੋਗਰਾਮ ਉਲੀਕਿਆ ਗਿਆ ਹੈ, ਤੇ ਸਭ ਤੋਂ ਪਹਿਲਾਂ ਤਾਂ ਮੈਂ ਫਾਊਂਡੇਸ਼ਨ ਨੂੰ ਇਸ ਦਿਨ ਦੇ ਲਈ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਨਾਲ ਦੇ ਨਾਲ ਜਿਹੜਾ ਇਹਨਾਂ ਨੇ ਇਹ ਉਪਰਾਲਾ ਕੀਤਾ ਹੈ ਕਿ ਜਿੰਨੀਆਂ ਵੀ ਵਿਡੋਜ਼ ਸੀਗੀਆਂ, ਸਾਡੀਆਂ ਭੈਣਾਂ, ਜਿਹੜੀਆਂ ਇਹਨਾਂ ਨੇ ਚਯਨ ਕੀਤਾ ਸੀਗਾ ਜਿਨ੍ਹਾਂ ਦਾ, ਉਹਨਾਂ ਨੂੰ ਇਹ ਸਿਲਾਈ ਮਸ਼ੀਨ ਦੇ ਕੇ ਜਿਹੜਾ ਉਹਨਾਂ ਨੂੰ ਆਤਮ ਨਿਰਭਰ ਕਰਨ ਦੇ ਵਿੱਚ ਇਹਨਾਂ ਨੇ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਬਹੁਤ ਸ਼ਲਾਘਾਯੋਗ ਇਹ ਕਦਮ ਹੈ। ਤੋ ਜਿੱਥੇ ਮੈਂ ਵੂਮਨਸ ਡੇ ਦੀਆਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ, ਉੱਥੇ ਨਾਲ ਦੇ ਨਾਲ ਇਹ ਵੀ ਕਰਦਾ ਕਿ ਇਸ ਕਾਇਨਾਤ ਦੀ ਸਭ ਤੋਂ ਕੋਈ ਖੂਬਸੂਰਤ ਰਚਨਾ ਹੈ ਤੇ ਉਹ ਸਾਡੀ ਔਰਤ ਹੈ, ਸਾਡੀ ਮਾਂ ਹੈ, ਸਾਡੀ ਭੈਣ ਹੈ, ਚਾਹੇ ਉਹ ਸਾਡੀ ਵਾਈਫ ਦੇ ਰੂਪ 'ਚ ਹੈ। ਤੋ ਇਸ ਮੁਆਸ਼ਰੇ ਦਾ ਸਭ ਤੋਂ ਗਰਵ ਵਾਲੀ ਗੱਲ ਜਿਹੜੀ ਹੈ, ਸਾਡੇ ਸਮਾਜ ਦਾ ਸਭ ਤੋਂ ਖੂਬਸੂਰਤ ਅੰਗ ਇਹ ਆ, ਸਾਡੇ ਲਈ ਸਾਰਿਆਂ ਦੇ ਲਈ ਜਿਹੜੀ ਔਰਤ ਹੈ, ਪ੍ਰਾਊਡ ਵਾਲੀ ਗੱਲ ਹੈ। ਤੋ ਇਸ ਦਿਨ ਦੀਆਂ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸਾਰਿਆਂ ਨੂੰ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਦਿੰਦਾ ਔਰ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਇਹ ਫਾਊਂਡੇਸ਼ਨ ਜਿਹੜੀ ਆ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਯੂਵੀ ਜੀ ਜਿਹੜੇ ਇਸ ਫਾਊਂਡੇਸ਼ਨ ਨੂੰ ਲੀਡ ਕਰਦੇ ਆ, ਤੇ ਇਹ ਵੀ ਕਰਦੇ ਕਿ ਇਸ ਕਾਇਨਾਤ ਦੀ ਸਭ ਤੋਂ ਕੋਈ ਖੂਬਸੂਰਤ ਰਚਨਾ ਹੈ ਤੇ ਉਹ ਸਾਡੀ ਔਰਤ ਹੈ, ਸਾਡੀ ਮਾਂ ਹੈ, ਸਾਡੀ ਭੈਣ ਹੈ, ਚਾਹੇ ਉਹ ਸਾਡੀ ਵਾਈਫ ਦੇ ਰੂਪ 'ਚ ਹੈ। ਤੋ ਇਸ ਮੁਆਸ਼ਰੇ ਦਾ ਸਭ ਤੋਂ ਗਰਵ ਵਾਲੀ ਗੱਲ ਜਿਹੜੀ ਹੈ, ਸਾਡੇ ਸਮਾਜ ਦਾ ਸਭ ਤੋਂ ਖੂਬਸੂਰਤ ਅੰਗ ਇਹ ਆ, ਸਾਡੇ ਲਈ ਸਾਰਿਆਂ ਦੇ ਲਈ ਜਿਹੜੀ ਔਰਤ ਹੈ, ਪ੍ਰਾਊਡ ਵਾਲੀ ਗੱਲ ਹੈ। ਤੋ ਇਸ ਦਿਨ ਦੀਆਂ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸਾਰਿਆਂ ਨੂੰ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਦਿੰਦਾ ਔਰ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਇਹ ਫਾਊਂਡੇਸ਼ਨ ਜਿਹੜੀ ਆ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਯੂਵੀ ਜੀ ਜਿਹੜੇ ਇਸ ਫਾਊਂਡੇਸ਼ਨ ਨੂੰ ਲੀਡ ਕਰਦੇ ਆ, ਤੇ ਉਹਨਾਂ ਨੂੰ ਵੀ ਪਰਮਾਤਮਾ ਚੜ੍ਹਦੀ ਕਲਾ ਰੱਖੇ ਔਰ ਬਹੁਤ ਲੋਕ ਹਿੱਤੀ ਕੰਮ, ਲੋਕ ਲੁਭਾਵਨ ਜਿਹੜੇ ਕੰਮ ਹੈ ਉਹਨਾਂ ਵੱਲੋਂ ਉਲੀਕੇ ਜਾਂਦੇ ਆ, ਤਾਂ ਮੈਂ ਉਹਨਾਂ ਨੂੰ ਆਪਣੇ ਵੱਲੋਂ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਦਿੰਦਾ।
ਅੱਜ ਐਨੀਮਲ ਪ੍ਰੋਟੈਕਸ਼ਨ ਫਾਉਂਡੇਸ਼ਨ ਵੱਲੋਂ ਜੋ ਇੰਟਰਨੈਸ਼ਨਲ ਵੂਮਨਸ ਡੇ ਦੀ ਸੈਲੀਬ੍ਰੇਸ਼ਨ ਕੀਤੀ ਜਾ ਰਹੀ ਹੈ, ਇਸ ਐਨਜੀਓ ਨੇ ਬਹੁਤ ਹੀ ਇੱਕ ਸੁੰਦਰ ਉਪਰਾਲਾ ਕੀਤਾ, ਜਿਹਦੇ ਵਿੱਚ ਕਿ ਲੋੜਵੰਦ ਜਿਹੜੀਆਂ ਔਰਤਾਂ ਸਾਡੀ ਸੁਸਾਇਟੀ ਦਾ ਪਾਰਟ ਨੇ, ਵੱਡਾ ਪਾਰਟ ਨੇ, ਉਹਨਾਂ ਨੂੰ ਫ੍ਰੀ ਸਿਲਾਈ ਮਸ਼ੀਨਾਂ ਵੰਡੀਆਂ ਜਾ ਰਹੀਆਂ ਤਾਂ ਕਿ ਉਹ ਆਪਣੇ ਲਾਈਫ ਦੇ ਵਿੱਚ ਆਤਮ ਨਿਰਭਰ ਹੋ ਸਕਣ, ਆਪਣਾ ਪੇਟ ਪਾਲ ਸਕਣ, ਆਪਣੇ ਪਰਿਵਾਰ ਦਾ ਪੇਟ ਪਾਲ ਸਕਣ। ਤੇ ਜਿਹੜੀਆਂ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਜਿੱਦਾਂ ਕਿ ਬਾਣੀ 'ਚ ਵੀ ਲਿਖਿਆ ਹੈ, "ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ।" ਔਰਤ ਦਾ ਦਰਜਾ ਸਾਡੀ ਸਮਾਜ ਦੇ ਵਿੱਚ ਸਭ ਤੋਂ ਉੱਤੇ ਹੈ ਤੇ ਉਹ ਜੇ ਆਤਮ ਨਿਰਭਰ ਹੋ ਜਾਣ ਤਾਂ ਸਾਡਾ ਸਮਾਜ ਆਪਣੇ ਆਪ ਆਤਮ ਨਿਰਭਰ ਹੋ ਜਾਊਗਾ। ਐਂਡ ਇਹ ਇੱਕ ਸਾਡੇ ਲਈ ਐਗਜ਼ਾਮਪਲ ਨੇ ਸਾਡੀ ਸੁਸਾਇਟੀ ਲਈ ਕਿ ਹਾਂ, ਜੇ ਇਸ ਸਟੇਜ ਤੇ ਲਾਈਫ ਦੇ ਵਿੱਚ ਇਹਨਾਂ ਮੁਸ਼ਕਲਾਂ ਦੇ ਵਿੱਚ ਵੀ ਉਹ ਆਪਣੇ ਪੈਰਾਂ ਤੇ ਆਪ ਖੜ ਸਕਦੇ ਨੇ, ਖੜਨਾ ਚਾਹੁੰਦੇ ਨੇ, ਤੇ ਸਾਡੇ ਸਾਰਿਆਂ ਲਈ ਵੀ ਮੋਟੀਵੇਸ਼ਨ ਨੇ ਕਿ ਲਾਈਫ ਦੇ ਵਿੱਚ ਕੋਈ ਵੀ ਇਹੋ ਜਿਹੇ ਹਾਲਾਤ ਆਣ, ਅਸੀਂ ਡਟ ਕੇ ਉਹਨਾਂ ਦਾ ਸਾਹਮਣਾ ਕਰੀਏ। ਪਰਮਾਤਮਾ ਕਿਰਪਾ ਕਰੇ ਅਤੇ ਇਹਨਾਂ ਨੂੰ ਇਦਾਂ ਹੀ ਚੜ੍ਹਦੀ ਕਲਾ ਵਿੱਚ ਹਮੇਸ਼ਾ ਪਰਮਾਤਮਾ ਰੱਖੇ। ਆਓ ਅਸੀਂ ਸਾਰੇ ਰਲ ਕੇ ਇਹਨਾਂ ਨੂੰ ਹੋਰ ਸਪੋਰਟ ਕਰੀਏ ਤੇ ਆਪਣੇ ਸਮਾਜ ਨੂੰ ਇੱਕ ਬਿਹਤਰ ਜਗ੍ਹਾ ਬਣਾਈਏ, ਤਾਂ ਜੋ ਆਉਣ ਵਾਲੀਆਂ ਜਨਰੇਸ਼ਨ ਸਾਡੇ ਤੇ ਮਾਣ ਮਹਿਸੂਸ ਕਰ ਸਕਣ।
हाँ जी, ये हम हर साल की तरह इस बार भी हमने ਉਪਰਾਲਾ किया है। हम देखते हैं कि कई लेडीज़ होती हैं जिनके हस्बैंड्स की डेथ हो जाती है, उसके बाद ये बिल्कुल इनको कोई खाने पीने की भी दिक्कत हो जाती है, बच्चों का भरण पोषण के लिए भी प्रॉब्लम होती है। तो हमने इनको राशन ना दे के इनको ये सिलाई मशीन डिस्ट्रीब्यूट की है, जिससे कि ये खुद कमा के खा सकें और इस लायक बन सकें कि अपने बच्चों को पाल सकें। तो तभी हम हैप्पी वुमेंस डे की एक मिसाल कायम कर पाएंगे, जब हम जो वुमेंस इंडिपेंडेंट हैं, अपने आप में कोई हैं, कुछ जानी जाती हैं, उनको भी यही मैसेज मैं दूंगी कि ऐसी लेडीज़ की मदद करके उनको भी इंडिपेंडेंट बनाया जाए, तभी हमारे लिए वो हैप्पी वुमेंस डे है।
ਅੱਜ ਵੂਮਨਸ ਡੇ ਮਨਾਇਆ ਗਿਆ ਹੈ। ਜਿਹੜੀ ਜ਼ਿਆਦਾਤਰ ਵਿਧਵਾ ਲੇਡੀ ਸੀਗੀਆਂ, ਉਹਨਾਂ ਨੂੰ ਘੱਟੋ ਘੱਟ 20-25 ਪਰਿਵਾਰਾਂ ਨੂੰ ਅਸੀਂ ਇਹ ਮਸ਼ੀਨਸ ਦਿੱਤੀਆਂ ਨੇ, ਸਿਲਾਈ ਮਸ਼ੀਨਾਂ ਨੇ। ਇਹ ਜ਼ਿਆਦਾਤਰ ਉਹ ਲੇਡੀਜ਼ ਹੈਗੀਆਂ ਜਿਨ੍ਹਾਂ ਨੂੰ ਮਸ਼ੀਨ ਚਲਾਉਣੀ ਤੇ ਆਉਂਦੀ ਹੈ, ਪਰ ਇਹਨਾਂ ਕੋਲ ਮਸ਼ੀਨ ਸੀਗੀ ਨਹੀਂ, ਜਾਂ ਜਿਨ੍ਹਾਂ ਕੋਲ ਸੀਗੀ ਤਾਂ ਉਹਨਾਂ ਦੀ ਪੁਰਾਣੀ ਖਰਾਬ ਹੋ ਗਈ ਸੀਗੀ। ਤੇ ਬਹੁਤ ਲੋੜਵੰਦ ਲੇਡੀਜ਼ ਹੈਗੀ ਹੈ ਜਿਨ੍ਹਾਂ ਦੀ ਅੱਜ ਦੇ ਦਿਨ ਅਸੀਂ ਫੈਸਲਾ ਕੀਤਾ ਕਿ ਇਹੋ ਜਿਹਾ ਇੱਕ ਤੋਹਫਾ ਦਈਏ ਜਿੰਨਾ ਸਾਰੀ ਜ਼ਿੰਦਗੀ ਦਾ ਉਹਨਾਂ ਦਾ ਰੋਜ਼ਗਾਰ ਦਾ ਪ੍ਰਬੰਧ ਹੋਵੇ, ਕਿਉਂਕਿ ਇਹ ਉਹ ਇੱਕ ਚੀਜ਼ ਹੈ, ਇੱਕ ਉਹ ਮਸ਼ੀਨ ਹੈ ਜਿਹਨੂੰ ਚਲਾ ਕੇ ਇਹ ਆਪਣਾ ਪੇਟ, ਆਪਣੇ ਬੱਚਿਆਂ ਦਾ ਪੇਟ, ਆਪਣਾ ਘਰ ਚਲਾ ਸਕਣਗੀਆਂ। ਸੋ ਔਰ ਮੈਸੇਜ ਵੀ ਹੈ ਹੋਰ ਵੀ ਸਾਰੀ ਸੰਸਥਾਵਾਂ ਲਈ ਕਿ ਇਹੋ ਜਿਹੇ ਉਪਰਾਲੇ ਕਰਨ ਜਿਹਦੇ ਨਾਲ ਵਾਕਈ ਤੁਸੀਂ ਕਰੋਗੇ ਤੇ ਤੁਹਾਨੂੰ ਵੀ ਪਤਾ ਲੱਗੇਗਾ ਕਿ ਜਿੱਦਾਂ ਆਪਾਂ ਕਿਸੇ ਦੀ ਮਦਦ ਕਰਦੇ ਹਾਂ ਤੇ ਉਸ ਮਦਦ ਦਾ ਸਹੀ ਅਸਰ ਕੀ ਹੈ, ਜਿਹਦੇ ਨਾਲ ਸਾਰੀ ਜ਼ਿੰਦਗੀ ਕਿਸੇ ਦਾ ਘਰ ਚੱਲ ਸਕੇ। ਕਿਉਂਕਿ ਰਾਸ਼ਨ ਤੇ ਆਪਾਂ ਸਾਰੀ ਜ਼ਿੰਦਗੀ ਪਾ ਨਹੀਂ ਸਕਦੇ ਕਿਸੇ ਦੇ, ਸਾਰੀ ਜ਼ਿੰਦਗੀ ਆਪਾਂ ਘਰ ਕਿਸੇ ਦੇ ਜਾ ਨਹੀਂ ਸਕਦੇ, ਸਾਰੀ ਜ਼ਿੰਦਗੀ ਕਿਸੇ ਨੂੰ ਸੱਦ ਸਕਦੇ ਨਹੀਂ। ਸੋ ਉਹਨਾਂ ਦੇ ਘਰ ਸਿਰਫ 4-5 ਹਜ਼ਾਰ ਰੁਪਏ ਖਰਚ ਕੇ ਇੱਕ ਐਸੀ ਚੀਜ਼ ਦੇ ਦਿਓ, ਇੱਕ ਐਸਾ ਤੋਹਫਾ ਦੇ ਦਿਓ ਕਿ ਸਾਰੀ ਜ਼ਿੰਦਗੀ ਇਹਨਾਂ ਦਾ ਘਰ ਚੱਲ ਸਕੇ। ਔਰ ਇਹੀ ਮੇਰਾ ਮੈਸੇਜ ਹੈ ਜੀ। Thank you so much.